ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਾ ਸੰਸਾਰ ਅੱਜ diwali ਦੀਆਂ ਖੁਸ਼ੀਆਂ ਮਨਾ ਰਿਹਾ ਹੈ। ਸਾਰੇ ਸੰਸਾਰ ਦੇ ਵਿੱਚ ਅਸੀਂ ਕਿੰਨੇ ਕਿਸਮਤ ਵਾਲੇ ਹਾਂ ਕਿ ਪਹਿਲਾਂ ਤਾਂ ਇੱਕ diwali ਹੁੰਦੀ ਸੀ, ਹੁਣ ਹਰੇਕ ਸਾਲ ਦੋ ਦੋ ਦੀਵਾਲੀਆਂ ਆਉਣ ਲੱਗ ਗਈਆਂ ਹਨ। diwali ਕਿਉਂ ਮਨਾਈ ਜਾਂਦੀ ਹੈ, ਇਹ ਸਾਰੇ ਤੁਸੀਂ ਜਾਣਦੇ ਹੋ। ਇਹਦੇ ਬਾਰੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਵਾਰ ਨੰਬਰ ਉੱਨੀ ਪੌੜੀ ਛੇ, diwali ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਹਰ ਚੰਦੌਰੀ ਝਾਤ ਵਸਾਏ ਉਚਾਲੀਆਂ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਆਂ। ਇਹ ਜੋ ਪੌੜੀ ਹੈ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਉੱਨੀਵੀਂ ਵਾਰ ਪੌੜੀ ਛੇਵੀਂ ਦਰਜ ਕੀਤੀ ਹੈ। gurbani ਦੇ ਵਿੱਚ ਕਿਤੇ ਵੀ ਇਹ ਦੀਵੇ ਬਾਲਣ ਦੀ ਗੱਲ ਨਹੀਂ ਕਹੀ ਗਈ, ਸਗੋਂ ਮਹਾਰਾਜ ਨੇ diwali ਦੇ ਉੱਤੇ ਦੀਵੇ ਬਾਲਣਾ ਜਾਂ ਕਿਸੇ ਵੀ ਪ੍ਰੋਗਰਾਮ ਤੇ ਦੀਵਿਆਂ ਦਾ ਜਗਾਉਣਾ, ਇਹ ਇੱਕ ਕਰਮਕਾਂਡ ਹੈ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸ਼ਬਦ ਉਚਾਰਿਆ ਹੈ, ਧਨਾਸਰੀ ਮਹੱਲਾ ਪਹਿਲਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ, ਤੇਰੀ ਆਰਤੀ ਅਨਹਤਾ ਸ਼ਬਦ ਭਜੰਤ ਭੇਰੀ। ਸੋ ਅਨਹਤਾ ਸ਼ਬਦ, ਅਨਹਤ ਸ਼ਬਦ ਦੀ ਗੱਲ ਕੀਤੀ ਹੈ। ਅਸਲ ਭਾਵ ਇਹ ਹੈ ਕਿ ਸਾਡੀ ਜਿਹੜੀ ਜ਼ਿੰਦਗੀ ਰੂਪੀ ਹੈ, ਜ਼ਿੰਦਗੀ ਹੈ ਇੱਕ ਰਾਤ ਦੀ ਤਰ੍ਹਾਂ ਹੈ, ਇੱਕ ਮੱਸਿਆ ਦੀ ਤਰ੍ਹਾਂ ਹੈ। ਮੱਸਿਆ ਦੇ ਵਿੱਚ ਕੀ ਹੈ, ਜਿਹੜੇ ਤਾਰੇ ਨੇ, ਅਨੇਕਾਂ ਪ੍ਰਕਾਰ ਦੇ ਤਾਰੇ ਨੇ, ਕੋਈ ਛੋਟਾ ਤਾਰਾ, ਕੋਈ ਵੱਡਾ ਤਾਰਾ, ਕੋਈ ਧਰੂ ਤਾਰਾ, ਰੰਗ ਬਰੰਗੇ ਤਾਰੇ ਨੇ। ਸੋ ਇਹਨਾਂ ਤਾਰਿਆਂ ਦੇ ਨਾਲ ਰਾਤ ਹਨੇਰਾ ਹੋਇਆ ਪਿਆ, ਚੰਦ ਤੇ ਸੂਰਜ ਅਲੋਪ ਨੇ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜੇ ਮਹਾਂਪੁਰਸ਼ ਨੇ ਉਹ ਸਾਡੇ ਤਾਰੇ ਨੇ, ਧਰੂ ਤਾਰਾ ਹੈ ਜਿਸ ਤੋਂ ਅਸੀਂ ਸੇਧ ਲੈਂਦੇ ਹਾਂ, ਸਾਰੇ ਹੀ ਸੰਸਾਰ ਸੇਧ ਲੈਂਦਾ ਹੈ। ਪ੍ਰਹਿਲਾਦ ਹੈ, ਪੰਦਰਾਂ ਭਗਤ ਹਨ।
ਛੇ guru ਸਾਹਿਬਾਨ ਹਨ, ਉਹਨਾਂ ਦੀ ਬਾਣੀ ਹੈ। ਸਾਡੇ ਲਈ ਕੀ ਹੈ? ਇਹ ਇੱਕ ਤਾਰਾ ਮੰਡਲ ਹੈ। ਇਹਨਾਂ ਦਾ ਜ਼ਿਕਰ ਕੀਤਾ ਮਹਾਰਾਜ ਨੇ, ਨਾ ਕਿ ਜਿਹੜਾ ਅਸੀਂ ਬੱਤੀ ਵੱਟ ਕੇ ਤੇਲ ਜਿਹਦਾ ਪਾ ਕੇ ਦੀਵਾ ਜਲਾਉਂਦੇ ਹਾਂ। ਇਹ ਦੀਵੇ ਜਲਾਉਣ ਦੀ ਗੱਲ ਨਹੀਂ ਕੀਤੀ। ਇੱਥੇ ਜਗਾਉਣਾ ਕਿਹਨੂੰ ਹੈ? ਜਾਗ ਲਿਓ ਰੇ ਮਨਾ ਜਾਗ ਲਿਓ, ਤੂੰ ਜਾਗ, ਤੇਰਾ ਮਨ ਜਾਗ, ਤੇ ਜਗਾਉਣਾ ਹੈ ਅਸੀਂ ਸਭ ਨੂੰ। ਦੀਵੇ ਕਿਹੜੇ ਬਾਲੇ ਆ? ਸਾਡੇ ਜਿਹੜੇ ਸੰਸਕਾਰ ਨੇ ਬੁਝੇ ਹੋਏ ਨੇ, ਸਾਡੇ ਜਿਹੜੀ ਸੁਰਤ ਹੈ ਉਹ ਬੁਝੀ ਹੋਈ ਹੈ, ਇਹਨੂੰ ਜਗਾਉਣ ਦੀ ਗੱਲ ਇਸ ਮਹਾਰਾਜ ਕਰਦੇ ਨੇ। ਫੁੱਲਾਂ ਕੀ ਬਾਗਾਤ, guru granth sahib ਜੋ ਤਿਆਰ ਕੀਤਾ ਹੈ, ਇਹ ਫੁੱਲਾਂ ਦਾ ਗੁਲਦਸਤਾ ਹੈ, ਜਿਹਦੇ ਵਿੱਚ ਛੇ guru ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਸਿੱਖ, ਇਹ ਜਿਹੜਾ ਸਾਰਾ ਸੰਮੇਲਨ ਹੈ, ਇਹਨਾਂ ਨੂੰ ਮਿਲਾ ਕੇ ਇੱਕ ਗੁਲਦਸਤਾ ਤਿਆਰ ਕੀਤਾ ਹੈ। ਇਸ ਗੁਲਦਸਤੇ ਦੀ ਸਾਹਿਬ ਗੱਲ ਕਰਦੇ ਹਨ, ਫੁੱਲਾਂ ਕੀ ਬਾਗਾਤ। ਸੋ ਇਹ ਫੁੱਲ ਨੇ, ਇਹਨਾਂ ਨੂੰ ਅਸੀਂ ਚੁਣ ਚੁਣ ਕੇ, ਚੁਣ ਚੁਣ ਚਾਲੀਆਂ, ਚੁਗ ਚੁਗ ਕੇ ਅਸੀਂ ਫੁੱਲ ਬਣਾ ਤਿਆਰ ਕਰਕੇ ਇੱਕ ਗੁਲਦਸਤਾ ਤਿਆਰ ਕਰਦੇ ਹਾਂ, ਉਹ ਹੈ ਸਾਡਾ guru granth sahib. ਸੋ ਦੀਵੇ ਬਾਲਣ ਦੀ ਗੱਲ ਕਿਤੇ ਵੀ ਮਹਾਰਾਜ ਨੇ ਨਹੀਂ ਕਹੀ। ਇਹ ਕਰਮਕਾਂਡ ਹੈ। ਅਸੀਂ ਸਾਰੀ ਜਦੋਂ ਬਿਜਲੀ ਨਹੀਂ ਸੀ ਹੁੰਦੀ, ਉਦੋਂ ਢੇਰਾਂ ਦੇ ਉੱਤੇ, ਸੜਕਾਂ ਦੇ ਉੱਤੇ, ਚੁਰਸਤਿਆਂ ਦੇ ਉੱਤੇ ਮਿੱਟੀ ਦੇ ਦੀਵੇ ਤੇਲ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ ਬਾਲਦੇ ਸੀ। ਪਰ ਅੱਜ ਕਰੋੜਾਂ ਦੀ ਅਸੀਂ ਚਾਨਣਾ ਕਰਦੇ ਹਾਂ ਦਰਬਾਰ ਸਾਹਿਬ ਤੇ, ਹਰਿਮੰਦਰ ਸਾਹਿਬ ਤੇ, ਸੜਕਾਂ ਦੇ ਵਿੱਚ ਲਾਈਟਾਂ ਜਗਦੀਆਂ ਨੇ, ਜਗਮਗ ਕਰਦੀਆਂ ਹਨ। ਮਹਾਰਾਜ ਨੇ ਸ਼ਬਦ ਵੀ ਵਰਤਿਆ, ਸਾਧ ਸੰਗਤ ਸਥਾਨ ਜਗਮਗ ਨੂਰ ਹੈ। ਸੋ ਇਹ ਜਿਹੜਾ ਕਰਮਕਾਂਡ ਹੈ, ਕਰਮਕਾਂਡ ਨੂੰ ਮਹਾਰਾਜ ਨੇ ਕਿਤੇ ਵੀ ਉਤਸ਼ਾਹ ਨਹੀਂ ਦਿੱਤਾ ਹੈਗਾ। ਅਸੀਂ ਕਰਮਕਾਂਡ ਵਿੱਚ ਫਸੇ ਹੋਏ ਕਦੇ ਇੱਕ diwali ਮਨਾਉਂਦੇ ਹਾਂ, ਕਦੇ ਰੋਜ਼ ਦੂਜੀ diwali ਮਨਾਉਂਦੇ ਹਾਂ। ਆਹ ਸੰਸਾਰ ਇਸ ਭੁਲੇਖੇ 'ਚ ਪਿਆ ਹੋਇਆ ਹੈ। ਕੋਈ ਕਹਿੰਦਾ diwali ਕੱਲ੍ਹ ਨੂੰ ਹੈ, ਕੋਈ ਕਹਿੰਦਾ diwali ਅੱਜ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ, diwali ਦੀ ਰਾਤ ਦੀਵੇ ਬਾਲੀਅਨ। ਦੀਵਾ ਕਿਹੜਾ ਬਾਲਣਾ ਹੈ? ਇਹ ਚੇਤਨਾ ਦਾ ਦੀਵਾ ਹੈ। ਅਸੀਂ ਆਪਣੇ ਮਨ ਨੂੰ ਜਗਾਉਣਾ ਹੈ। ਹੋਰ ਦੀਵੇ ਦੀ ਕੋਈ ਗੱਲ ਨਹੀਂ ਕੀਤੀ। ਜੇ ਅਸੀਂ ਹੋਰ ਦੀਵੇ ਦੀ ਗੱਲ ਕਰਾਂਗੇ ਵੀ ਤੇਲ ਪਾ ਕੇ ਜਗਾਉਣੇ ਨੇ, ਇਹ ਨਿਰਾ ਕਰਮ ਕਾਂਡ ਹੈ। ਤੇ ਮਹਾਰਾਜ ਕਹਿੰਦੇ, ਕਰਮ ਧਰਮ ਪਖੰਡ ਜੋ ਦਿਸੈ, ਇਨ ਜਮ ਜਾਗਾਤੀ ਲੂਟੈ। ਕਿਸੇ ਨੇ ਵੀ ਵਡਿਆਈ ਨਹੀਂ ਦਿੱਤੀ ਇਹਨਾਂ ਕਰਮ ਕਾਂਡਾਂ ਨੂੰ। ਗੁਰੂ ਮਹਾਰਾਜ ਤਾਂ ਸਾਰੀ ਬਾਣੀ ਦੇ ਵਿੱਚ ਇਹਨਾਂ ਕਰਮ ਕਾਂਡਾਂ ਦਾ ਨਿਖੇਧੀ ਕਰਦੇ ਨੇ ਤੇ ਸਮਝਾਉਂਦੇ ਨੇ। ਅਸੀਂ ਪੜ੍ਹਦੇ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲਾ ਜਨਕ ਮੋਤੀ। ਇਹ ਪਾਂਡਿਆਂ ਨੂੰ ਸਮਝਾਇਆ ਕਿ ਉਹਦੀ ਆਰਤੀ ਤਾਂ ਸਦਾ ਹੀ ਹੋ ਰਹੀ ਹੈ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁੱਲਾਂ ਤਜੋਰੀ। ਜਿਹੜੀ ਸਾਰੀ ਬਨਸਪਤੀ ਹੈ ਉਹ ਫੁੱਲਾਂ ਦੀ ਬਾਗਾਤ ਹੈ। ਇਸ ਕਰਕੇ ਆਪਾਂ ਆਪਾਂ ਵਹਿਮਾਂ ਭਰਮਾਂ ਚੋਂ ਨਿਕਲਣਾ ਹੈ। ਇੱਕ gurbani ਦੇ ਬਾਰੇ ਆਉਂਦਾ ਹੈ, gurbani ਕਿਉਂ ਲਿਖੀ ਗਈ, ਕਿਆ ਲੋੜ ਸੀ? ਲੋੜ ਸੀ ਸਾਨੂੰ ਸਮਝਾਉਣ ਵਾਸਤੇ, ਹੋਰ ਕਿਸੇ ਨੂੰ ਕੋਈ ਲੋੜ ਨਹੀਂ ਸੀ। ਸਾਡੇ ਆਪਣੀ ਅਗਿਆਨਤਾ ਨੂੰ ਦੂਰ ਕਰਨ ਲਈ ਇਹ ਬਾਣੀ ਲਿਖੀ ਗਈ। ਪਰ ਅਸੀਂ ਤਾਂ ਆਪਣਾ ਪੰਤਾਲਾ ਉੱਥੇ ਦਾ ਉੱਥੇ ਹੀ ਸਿੱਟਦੇ ਹਾਂ। ਕਰੋੜਾਂ ਰੁਪਏ ਦੀ ਆਤਿਸ਼ਬਾਜ਼ੀ ਅਸੀਂ ਖਰਚ ਦੇਣੀ ਹੈ। ਇਹਨਾਂ ਕਰੋੜਾਂ ਰੁਪਇਆਂ ਨੂੰ ਅਸੀਂ ਡਿਵੈਲਪਮੈਂਟ ਲਈ, ਬੱਚਿਆਂ ਦੇ ਪੜ੍ਹਾਈ ਲਈ, ਇੰਜੀਨੀਅਰਿੰਗ ਕਾਲਜ ਖੋਲ੍ਹਣ ਲਈ, ਜਿੱਥੇ ਸਾਡੇ ਜਾ ਕੇ ਬੱਚੇ ਪੜ੍ਹ ਸਕਣ, ਵਿੱਦਿਆ ਲੈ ਸਕਣ। ਸੋ ਇਹ ਜਿਹੜੀ ਹੈ ਸੋਚ ਹੈ, ਇਹਨੂੰ ਅਸੀਂ ਬਦਲੀਏ। ਦੂਜੀ ਗੱਲ ਹੈ ਬੰਦੀ ਛੋੜ। ਅਸੀਂ ਇੱਕ ਤਿਉਹਾਰ ਦੇ ਨਾਲ ਵੀ ਸਾਰੇ ਮਨਾਉਂਦੇ ਨੇ diwali, ਬੰਦੀ ਛੋੜ ਦਿਵਸ ਨੂੰ ਅਸੀਂ ਅੱਗੇ ਰੱਖਦੇ ਹਾਂ, ਪਰ ਇਹਦਾ ਵੀ ਕਿਸੇ ਕੋਲ ਕੋਈ ਰਿਕਾਰਡ ਨਹੀਂ ਵੀ ਕਦੋਂ ਮਹਾਰਾਜ ਛੇਵੇਂ ਪਾਤਸ਼ਾਹ ਕਦੋਂ ਬੰਦੀ ਛੋੜ, ਕਿਹੜੇ ਸਾਲ, ਕਿਹੜੇ ਸੰਨ 'ਚ, ਕਿਸ ਸਮੇਂ ਬਾਹਰ ਆਏ ਤੇ ਕਦੋਂ ਉਹ ਸਭ ਤੋਂ ਪਹਿਲਾਂ ਆ ਕੇ ਉਹਨਾਂ ਨੇ ਮੱਥਾ ਟੇਕਿਆ, ਜਿਹਦੇ ਕਰਕੇ ਅਸੀਂ ਉਹਨਾਂ ਦੀ diwali ਮਨਾਉਂਦੇ ਹਾਂ। ਆਮ ਚਰਚਾ ਹੈ ਕਿ ਉਹ ਦਰਬਾਰ ਸਾਹਿਬ ਗਏ, ਲੇਕਿਨ ਕਿਸੇ ਵੀ ਮੈਂ ਪੜ੍ਹਦਾ ਹਾਂ, ਦੇਖਦਾ ਹਾਂ, ਕਿਸੇ ਵੀ ਇਸ ਗੱਲ ਬਾਰੇ ਜ਼ਿਕਰ ਨਹੀਂ ਹੈ ਵੀ ਉਹ ਬਵੰਜਾ ਰਾਜਿਆਂ ਨੂੰ ਨਾਲ ਲੈ ਕੇ ਉਹਨਾਂ ਨੇ ਕਿੱਥੇ ਆ ਕੇ ਮੱਥਾ ਟੇਕਿਆ। ਇਹਦੇ ਬਾਰੇ ਇਤਿਹਾਸ ਸਾਇਲੈਂਟ ਹੈ। ਸੋ ਥੋੜ੍ਹਾ ਜਿਹਾ ਵਿਚਾਰੀਏ ਅਸੀਂ। ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। diwali ਮਨਾਓ, ਖੁਸ਼ੀ ਮਨਾਓ, ਉਹਦੇ ਹੋਰ ਬਹੁਤ ਸਾਧਨ ਨੇ, ਲਾਈਟਾਂ ਜਗਾਓ। ਹੁਣ ਤਾਂ ਲਾਈਟਾਂ ਗਲੀ ਗਲੀ 'ਚ ਜਗਦੀਆਂ, ਸਰਕਾਰੀ ਲਾਈਟਾਂ ਜਗਦੀਆਂ ਨੇ। ਕਰੋੜਾਂ ਰੁਪਏ ਦੀਆਂ ਅਸੀਂ ਹਰਿਮੰਦਰ ਸਾਹਿਬ ਤੇ ਲਾਈਟਾਂ ਨਾ ਜਗਾਉਂਦੇ ਹਾਂ, ਪਰ ਅਸੀਂ ਕੋਸ਼ਿਸ਼ ਕਰੀਏ ਇਸ ਪੈਸੇ ਦੀ ਜਾਇਜ਼ ਵਰਤੋਂ ਕਰੀਏ, ਕਿਤੇ ਡਿਵੈਲਪਮੈਂਟ ਦੇ ਕੰਮ ਤੇ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।